ਤੁਸੀਂ ਅੱਜ ਜੁੜੇ ਹੋ Sun Punjabi ਟੀਵੀ ਨਾਲ। ਅੱਜ ਸਰਦਾਰ ਸੂਬਾ ਸਿੰਘ ਜੀ ਜਿਹੜੇ ਗ੍ਰੰਥੀ ਸਿੰਘ ਨੇ ਇੱਕੋ ਪਿੰਡ ਦੇ ਵਿੱਚ ਜਿਨ੍ਹਾਂ ਨੇ ਸਾਰਾ ਜੀਵਨ ਬਤੀਤ ਕੀਤਾ, ਅੱਜ ਉਹਨਾਂ ਦੀ ਮਦਦ ਵਾਸਤੇ ਯੂ ਐਸ ਏ ਤੋਂ ਇੱਕ ਸੇਵਾ ਪਰਿਵਾਰ ਵੱਲੋਂ ਆਈ ਹੈ ਜੀ। ਅੱਜ ਉਹ ਇਹਨਾਂ ਨੂੰ ਭੇਟਾ ਕਰਨਗੇ ਜੀ। ਤੇ ਤੁਸੀਂ ਹੁਣ ਇਹਨਾਂ ਨੂੰ, ਮਾਤਾ ਜੀ, ਤੁਹਾਡਾ ਕੀ ਇਹਨਾਂ ਨਾਲ ਹੈਗਾ ਰਿਲੇਸ਼ਨ ਜੀ?
ਮੇਰੇ ਜੀ ਘਰ ਵਾਲੇ ਆ ਜੀ।
ਅੱਛਾ, ਕੀ ਇਹਨਾਂ ਨੂੰ ਪ੍ਰੋਬਲਮ ਆ ਗਈ ਜੀ?
ਇਹਨਾਂ ਨੂੰ ਵੀਰ ਜੀ ਪਹਿਲਾਂ ਕੈਂਸਰ ਹੋਇਆ ਸੀ ਜੀ, ਤੇ ਉਸ ਤੋਂ ਬਾਅਦ ਫਿਰ ਮੈਂ ਬੀਕਾਨੇਰ ਲੈ ਕੇ ਤੁਰੀ ਫਿਰਦੀ ਰਹੀ।
ਜੀ। ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਬੰਨ ਪੈ ਗਿਆ ਜੀ, ਤੇ ਹੁਣ ਛੇ ਸਾਲ ਹੋ ਗਏ ਜੀ, ਲੈਟਰਨ ਤੇ ਬਾਥਰੂਮ ਦਾ ਬੰਨ ਪਿਆ ਜੀ, ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਤੇ ਲੈਟਰਨ ਵਾਲੀ ਥੈਲੀ ਬਾਹਰ ਲਾ ਦਿੱਤੀ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਫਿਰ ਲੱਤ ਗਲ ਗਈ ਵੀਰ ਜੀ। ਹੁਣ ਛੇ ਸਾਲ ਹੋ ਗਏ ਇਹਨਾਂ ਨੂੰ ਜਮਾਂ ਮੰਜੇ ਤੇ ਆ।
ਹੂੰ।
ਇਹਨਾਂ ਨੂੰ ਸੰਭਾਲਣ ਵਾਸਤੇ ਮੈਂ ਹੀ ਆ।
ਕੀ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ ਤੇ ਆਮ ਲੋਕਾਂ ਤੋਂ, ਕੀ ਜਥੇਬੰਦੀਆਂ ਨੂੰ ਮੰਗ ਕਰਦੇ
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਇਹਦਾ ਕੋਈ ਇਲਾਜ ਕਰਾਇਆ ਜਾਵੇ, ਕੋਈ ਸਾਡੀ ਸਹਾਇਤਾ ਹੋ ਜੇ।
ਹੋ? ਹੂੰ। ਤੁਹਾਡੇ ਘਰ 'ਚ ਕੌਣ ਕੌਣ ਪਰਿਵਾਰ, ਕਿੰਨੇ ਮੈਂਬਰ ਨੇ?
ਘਰ ਦੇ ਵਿੱਚ ਸਾਡੇ ਜੀ ਇੱਕ ਬੇਟਾ, ਇੱਕ ਮੇਰੀ ਪੋਤੀ ਆ, ਇੱਕ ਨੂੰਹ ਆ, ਇੱਕ ਮੇਰੀ ਮਾਤਾ ਹੈ ਜੀ ਸਾਡੀ।
ਜੀ। ਜੀ।
ਛੇ ਮੈਂਬਰ ਆ ਜੀ ਅਸੀਂ ਘਰ ਦੇ ਵਿੱਚ।
ਜੀ।
ਗੋਲੇ ਵਾਲੇ ਦੇ ਕੋਲੇ ਪਿੰਡ ਮੱਥਲ ਵਾਲਾ ਜੀ, ਉੱਥੇ ਛੱਬੀ ਸਾਲ ਅਸੀਂ ਨੌਕਰੀ ਇਹਨਾਂ ਦੀ ਡਿਊਟੀ ਕੀਤੀ ਆ ਵੀਰ ਜੀ।
ਜੀ। ਜੀ।
ਉੱਥੇ ਇੱਕ ਪਿੰਡ ਦੇ ਵਿੱਚ ਡਿਊਟੀ ਕਰਕੇ ਆਏ, ਜਦੋਂ ਇਹ ਢਿੱਲੇ ਹੋ ਗਏ ਫਿਰ ਸਾਰੀ ਛੁੱਟੀ ਲੈ ਕੇ ਘਰੇ ਆਏ।
ਜੇ ਤੁਹਾਡੀ ਕਿਸੇ ਨੇ ਬਾਹਰੋਂ ਮਦਦ ਕਰਨੀ ਹੋਵੇ ਤਾਂ ਤੁਹਾਡਾ ਕੋਈ ਮੋਬਾਈਲ ਨੰਬਰ ਜਾਂ ਕੋਈ ਕੰਟੈਕਟ ਕੀ, ਕਿੱਥੇ ਬੰਦਾ ਮਿਲੇ ਤੁਹਾਨੂੰ ਜੀ?
ਵੀਰ ਜੀ ਸਾਨੂੰ ਪਿੰਡ ਵਾਂ ਹੈ ਸਾਡਾ ਜੀ।
ਤੁਹਾਡਾ ਮੋਬਾਈਲ ਨੰਬਰ ਕੋਈ ਦੱਸੋ ਜੀ।
ਮੋਬਾਇਲ ਨੰਬਰ ਤਾਂ ਮੈਨੂੰ ਵੀਰ ਜੀ ਪਤਾ ਨਹੀਂ, ਮੈਂ ਅਨਪੜ੍ਹ ਇਹ ਦੱਸ ਦੇਣਗੇ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਬਾ ਜੀ, ਇਹ ਜਿਹੜੀ ਤੁਸੀਂ ਸੇਵਾ ਕਰਾ ਰਹੇ ਹੋ, ਲੱਗੇ ਹੋ, ਤਾਂ ਅੱਜ ਤੱਕ ਕਿੰਨੀ ਕੁ ਸੰਸਥਾ ਆ ਗਈਆਂ ਜਿਹੜੀਆਂ ਮੋੜੀ ਇਹਨਾਂ ਦੀ ਸੇਵਾ ਕਰਨ ਵਾਸਤੇ, ਕਿੰਨੇ ਕੁ ਉਪਰਾਲਾ ਹੋ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਹਨਾਂ ਦੀ ਵੀਡੀਓ ਪਾਈ ਸੀ, ਉਹ ਵੀਡੀਓ ਤੋਂ ਕੁਛ ਬਾਹਰਾਂ ਬਾਹਰੋਂ ਵੀ ਸਿੰਘਾਂ ਦੇ ਫੋਨ ਆ ਰਹੇ ਆ ਤੇ ਕੁਛ ਇੰਡੀਆ 'ਚੋਂ ਵੀ ਫੋਨ ਆ ਰਹੇ ਆ, ਤੇ ਲੱਖ ਕੁ ਰੁਪਏ ਦੀ ਇਹ ਤੋਂ ਪਹਿਲਾਂ ਸੇਵਾ ਹੋ ਚੁੱਕੀ ਹੈ ਇਹਨਾਂ ਦੇ ਅਕਾਊਂਟ ਦੇ ਵਿੱਚ ਜੀ।
ਜੀ।
ਇਹ ਪਰਿਵਾਰ ਦਾ ਅਕਾਊਂਟ ਪਾਇਆ ਹੋਇਆ ਵਿੱਚ ਜੀ।
ਜੀ।
ਤੇ ਹੁਣ ਵੀਰ ਆਏ ਆ ਯੂ ਐਸ ਏ ਤੋਂ, ਹਰਚਰਨ ਸਿੰਘ, ਰਾਗੀ ਸਿੰਘ ਦਰਬਾਰ ਸਾਹਿਬ, ਹੈਂ ਗੁਰ ਗੁਰਚਰਨ ਸਿੰਘ ਯੂ ਐਸ ਏ ਤੋਂ ਆ, ਰਾਗੀ ਸਿੰਘ ਆਪਣੇ ਦਰਬਾਰ ਸਾਹਿਬ ਤੋਂ। ਉਹਨਾਂ ਨੇ ਵੀਹ ਹਜ਼ਾਰ ਰੁਪਏ ਦੀ ਸੇਵਾ ਹੁਣ ਨਗਦ ਭੈਣ ਜੀ ਨੂੰ ਦੇਤੀ ਆ।
ਜੀ।
ਬਹੁਤ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਕਿਹੜੇ ਇਹੋ ਜਿਹੇ ਸਿੰਘ ਆਪਣੇ ਗਰੀਬ ਸਿੱਖਾਂ ਦੀ ਬਾਂਹ ਫੜਦੇ ਆ। ਵਾਹਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਪਰਮਾਤਮਾ ਸੇਵਾ ਕਰਵਾਉਂਦਾ ਰਹੇ।
ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਸੇਵਾ ਦੇ ਕੇ ਚੱਲੇ, ਕਿਵੇਂ ਤੁਹਾਨੂੰ ਲੱਗਦਾ ਜੀ?
ਸੇਵਾ ਇਹ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਬਸ ਜੀ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਸੇਵਾ ਕਰੋ, ਗਰੀਬ ਦੀ ਮਦਦ ਹੋਏ, ਜਾਨ ਬਚ ਸਕਦੀ। ਗ੍ਰੰਥੀ ਗੁਰੂ ਸਾਹਿਬ ਦਾ ਵਜ਼ੀਰ ਆ, ਸੇਵਾ ਕੀਤੀ ਇਹਨਾਂ ਚਿਰ ਤੇ ਸੇਵਾ ਦੇ ਲੋਕ ਭਾਵਨਾ ਵਾਲੇ ਲੋਕੀ ਸੇਵਾ ਕਰਨ, ਜਿੰਨੇ ਵੱਧ ਤੋਂ ਵੱਧ ਘੱਟ ਤੋਂ ਜਿੰਨਾ ਹੀ ਹੋ ਸਕਦਾ ਕਰੋ।
ਠੀਕ।
ਤੁਸੀਂ ਵੇਖ ਰਹੇ ਹੋ Sun Punjabi ਟੀਵੀ। ਆਪਾਂ ਅੱਜ ਦੇ ਸਮੇਂ ਵਿੱਚ ਕਲਾਕਾਰਾਂ ਨੂੰ ਜਾਂ ਨਚਾਰਾਂ ਨੂੰ ਕਿੰਨੇ ਪੈਸੇ ਦਿੰਦੇ, ਜਿੱਥੇ ਗੁਰੂ ਘਰ ਦਾ ਇੱਕ ਪਾਠੀ ਸਿੰਘ ਹੈ ਜੀ, ਸਾਨੂੰ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਇਸ ਕਿੱਤੇ ਨਾਲ ਲੋਕ ਬਹੁਤ ਘੱਟ ਜੁੜਦੇ ਨੇ ਤੇ ਸਾਡੀ ਜਿਹੜੀ ਆ ਸਿੱਖੀ ਦੀ ਭਾਵਨਾ ਜੁੜੀ ਰਹੇਗੀ, ਬਚੀ ਰਹੇਗੀ ਜੇ ਅਸੀਂ ਇਹੋ ਜਿਹੇ ਲੋਕਾਂ ਦਾ ਮਦਦ ਕਰਾਂਗੇ, ਅੱਗੇ ਆਵਾਂਗੇ, ਫਰੰਟ ਤੇ ਆਵਾਂਗੇ। ਤੇ ਇੱਥੇ ਅਸੀਂ ਅਗਲੀ ਅਪਡੇਟ ਤੁਹਾਨੂੰ ਫਿਰ ਅਗਲੀ ਕਰ ਦਿਆਂਗੇ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ।
ਵਾਹਿਗੁਰੂ।
ਚਲੋ।